ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੇ ਜੁੱਧ ਨਸ਼ਾ ਵਿਰੁੱਧ ਡਾਇਰੈਕਸ਼ਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਅੱਛੀ ਕਾਮਯਾਬੀ ਮਿਲੀ ਹੈ ਇਹ ਪਾਕ ਬੇਸਡ ਔਰ ਪਾਕ ਰਨ ਜਿਹੜਾ ਡਰਗ ਕਾਟਲ ਉਬਸਟ ਕੀਤਾ ਗਿਆ ਜਿੱਥੇ 8 ਦੋਸ਼ੀ ਗ੍ਰਿਫਤਾਰ ਹੋਏ ਨੇ 4.4 ਕੇਜੀ ਹਿਰੋਇਨ ਗ੍ਰਿਫਟ ਜਿਹੜੀ ਰਿਕਵਰ ਹੋਈ ਹੈ ਇਹਨਾਂ ਤੋਂ ਜੇ ਇਹਦਾ ਨਾ ਪ੍ਰੋਫਾਈਲ ਦੇਖੀਏ ਤੇ ਇਹਨਾਂ ਦੇ ਵਿੱਚ ਜ਼ਿਆਦਾਤਰ ਲੋਕ ਜਿਹੜੇ ਆ ਉਹ ਪਾਕਿਸਤਾਨ ਨਾਲ ਸਿੱਧੇ ਇਨਟੈਕ ਸੀਗੇ ਔਰ ਇਹਦੇ ਚ ਅਲੱਗ-ਅਲੱਗ ਐਫਆਈਆਰਾਂ ਦਰਜ ਕੀਤੀਆਂ ਗਈਆਂ ਜਿਵੇਂ-ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਰਹੀ ਇਹਦੇ ਚ ਪਾਕਿਸਤਾਨ ਬੇਸ ਜਿਹੜੇ ਸਮੱਗਲਰਸ ਨੇ ਦੋ ਜਿਹੜੇ ਆਪਸ ਇਕੱਠੇ ਕੰਮ ਕਰਦੇ ਆ ਉਹ ਇਹ ਸਾਰੇ ਕਾਰਟਲਸ ਨੂੰ ਆਪਰਾਨ ਕਰ ਰਹੇ ਸੀਗੇ ਇਹਦੇ ਚ ਰਵੀ ਕੁਮਾਰ ਤੇ ਮਨਜੀਤ ਜਿਹੜੇ ਦੋ ਇੰਪੋਰਟੈਂਟ ਬੰਦੇ ਨੇ ਉਹ ਫੜੇ ਗਏ ਮਨਜੀਤ ਜਿਹੜਾ সেন্ট্রਲ ਇਨਫੋਰਸਮੈਂਟ ਏਜੰਸੀ ਦਾ ਵਿੱਚ ਇੰਸਪੈਕਟਰ ਜੌਬ ਕਰਦਾ ਉਸੇ ਦਾ ਫਾਇਦਾ ਲੈ ਕੇ ਉਹ ਇਹ ਜਿਹੜੀਆਂ ਡਰਗ ਵਿਰੇਕਾਰ ਨੈਟਵਰਕ ਦੇ ਵਿੱਚ ਸ਼ਾਮਲ ਸੀਗਾ ਔਰ ਜਲਦੀ ਪੈਸਾ ਕਮਾਉਣ ਦੇ ਲਾਲਚ ਦੇ ਵਿੱਚ ਇਹ ਕੰਮ ਕਰ ਰਿਹਾ ਸੀ ਉਹਦੇ ਨਾਲ ਰਵੀ ਕੁਮਾਰ ਗ੍ਰਿਫਤਾਰ ਹੋਇਆ ਫਰੋਜ਼ਪੁਰਾ ਰਹਿਣ ਵਾਲਾ ਜਿਹੜਾ ਮਨਜੀਤ ਹੈ ਰੋहतक ਹਰਿਆਣਾ ਦਾ ਰਹਿਣ ਵਾਲਾ ਹੈ ਇਸੋਰਾਵਾ ਤਲਵਿੰਦਰ ਟਿੰਡੂ ਜਿਹੜਾ ਤਰਵਾਖੁਰਦ ਦਾ ਥਾਣਾ ਕ੍ਰੇਂਡਾ ਅੰਮ੍ਰਿਤਸਰ ਰੂਰਲ ਔਰ ਰੋਹਿਤ ਸ਼ਰਮਾ ਅਭਿਸ਼ੇਕ ਅਰਸ਼ਦੀਪ ਔਰ ਇੱਕ ਇੰਪੋਰਟੈਂਟ ਗੱਲ ਹੈ ਇੱਕ ਅਮਿਤ ਲੜਕਾ ਫੜਿਆ ਗਿਆ ਜਿਹੜਾ ਕਿ ਹਵਾਲਾ ਨੈਟਵਰਕ ਰਨ ਕਰਦਾ ਜਿਹੜੀ ਡਰਗ ਮੰਨੀ ਹੈ ਜਿਵੇਂ ਤੁਹਾਨੂੰ ਪਤਾ ਹੀ ਹੈ ਹਵਾਲਾ ਸੋਰਸਸ ਰਾਹੀਂ ਵਾਪਸ ਹੋ ਕੇ ਪਾਕਿਸਤਾਨ ਜਾਂਦੀ ਹੈ ਉਹਦੇ ਵਿੱਚ ਅਮਿਤ ਕੁਮਾਰ ਹੈ ਜੋ ਕਿ ਏ ਡਿਵੀਜ਼ਨ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ 34 ਸਾਲ ਉਮਰ ਹੈ 12ਵੀਂ ਪਾਸ ਹੈ ਇਹ ਫੜਿਆ ਗਿਆ ਔਰ ਇਹਦੇ ਵਿੱਚ ਜਿਹੜੀ ਇੰਪੋਰਟੈਂਟ ਗੱਲ ਸਾਰੇ ਨੈਟਵਰਕ ਦੇ ਵਿੱਚ ਆਈ ਹੈ ਕਿ ਦੁਬਈ ਬੇਸਡ ਹਵਾਲਾ অপারেটরਸ ਤੇ ਜਿਹੜੇ ਡਰੱਗ ਨੈਟਵਰਕ ਰਨ ਕਰਨ ਵਾਲੇ ਦੋਸ਼ੀ ਵੀ ਉਹਨਾਂ ਬਾਰੇ ਵੀ ਸਾਡੇ ਕੋਲ ਇਨਫੋਰਮੇਸ਼ਨ ਤੇ ਐਵੀਡੈਂਸ ਆਈ ਹੈ ਉਹਨਾਂ ਤੇ ਅਸੀਂ ਵਰਕ ਕਰ ਰਹੇ ਆ ਇਸ ਤੋਂ ਇਲਾਵਾ ਸਤਨਾਮ ਸਿੰਘ ਛਾਟੇ ਤੋਂ ਇਹ ਵੀ ਫੜਿਆ ਗਿਆ ਸੋ ਮੈਂ ਸਾਰੀ ਟੀਮ ਨੂੰ ਸਪੈਸ਼ਲੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ ਹਰਮਿੰਦਰ ਸਿੰਘ ਏਸੀਪੀ ਸਾਹਿਬ ਔਰ ਅਮੋਲਕ ਸਾਡੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੂੰ ਮੈਂ ਮੁਬਾਰਕਬਾਦ ਇਹਨਾਂ ਬਹੁਤ ਵਧੀਆ ਕੰਮ ਕੀਤਾ ਔਰ ਇਹ ਡਰ ਡਾਕਟਰ ਲਾ ਪਾਕਿਸਤਾਨ بیس ਉਹਨੂੰ ਇਹਨਾਂ ਨੇ ਬਸਟ ਕੀਤਾ ਇਹ ਸਾਰਾ ਜਿਹੜਾ ਜਿਹੜੀ ਕਨਸਾਈਨਮੈਂਟਸ ਨੇ ਇਹ ਵਾਇਆ ਡਰੋਨ ਹੀ ਪਾਕਿਸਤਾਨ ਦੇ ਇੰਟਰਨੈਸ਼ਨਲ ਬਾਰਡਰ ਤੋਂ ਪੁਸ਼ ਅਕ੍ਰੋਸ ਹੋਈਆਂ ਇਹਦੀਆਂ